ਜੇ ਸੂਏ ਸੂਣਾ ਉਹਨੇ ਹਫ਼ਤਾ ਕੁ ਲੈ ਜਾਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਤੁਹਾਨੂੰ ਗੱਭਣਾਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਵਾ।
ਹਾਂਜੀ ਹਾਂਜੀ
ਉਦੋਂ ਨਵੇਂ ਸਾਲ ਤੇ ਆਫਰ ਲਾਏ ਸੀ ਉਹ ਵੇਖ।
ਹਾਂਜੀ ਹਾਂਜੀ ਉਹ ਤਾਂ ਬਸ ਨਾ ਵੀਡੀਓ ਚੱਲਣ ਦੀ ਦੇਰ ਹੋਈ, ਫੋਨ ਅਜੇ ਵੀ ਉਦਾਂ ਆਈ ਜਾਂਦੇ ਜੀ।
ਅੱਛਾ, ਤੇ ਹੁਣ ਲੋਹੜੀ ਆ ਗਈ ਆ,
ਅੱਜ ਵੀ ਆਫਰਾਂ ਹੀ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਜ ਵੀ ਉਦੋਂ ਵਾਂਗੂ ਕੰਮ ਕਰ ਦੇਣਾ ਬਸ।
ਉਦਾਂ ਹੀ ਕੰਮ ਕੜਾਕੀ ਕਰਨੀ ਅੱਜ ਵੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ, ਚਲੋ ਸ਼ੁਰੂਆਤ ਫਿਰ ਆ ਬਿਲਕੁਲ ਤਾਜੀ ਸੂਈ ਸਾਹੀਵਾਲ ਤੋਂ ਹੀ ਆਪਾਂ ਕਰਨੀ।
ਇਹ ਵੀਰ ਜੀ ਰਾਤੀ ਸੂਈ ਜੇ ਗਾਂ ਕੋਈ ਚਾਰ ਕੁ ਵਜੇ, ਤੇ ਜੇਰ ਇਹਨੇ ਸੁੱਟਤੀ ਸ਼ਾਮੀ।
ਠੀਕ ਆ। ਅੱਛਾ
ਦੋ ਚਵਾਈਆਂ ਇਹਦੀਆਂ ਹੋਈਆਂ ਜੇ, ਸ਼ਾਮੀ ਚੋਈ ਤੇ ਸਵੇਰੇ ਚੋਈ ਆ। ਤਿੰਨ ਕੁ ਕਿਲੋ ਰਾਤੀ ਚੋਇਆ, ਢਾਈ ਤਿੰਨ ਸਵੇਰੇ।
ਅੱਛਾ
ਐਵੇਂ ਅਸੀਂ ਕਹਿ ਦਈਏ ਵੀ ਇਹਦੇ ਥੱਲੇ ਦਸ ਕਿਲੋ ਚੋਇਆ, ਪੂਰੀ ਖਾਲੀ ਨਹੀਂ ਜੇ ਕੀਤੀ।
ਅੱਛਾ
ਤੇ ਮਗਰ ਇਹਦੇ ਵੱਛੀ ਜੇ।
ਕਿੰਨ ਅੱਛਾ, ਮਗਰ ਇਹਦੇ ਵੱਛੀ ਆ।
ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਬਹੁਤਾ ਨਹੀਂ, ਅਸੀਂ ਆਂਦੇ ਦਸ ਬਾਰਾਂ ਕਿਲੋ ਦੁੱਧ ਨਹੀਂ ਮਰਦੀ, ਬਾਰਾਂ ਕੁ ਕਿਲੋ ਆਰਾਮ ਨਾਲ ਭਰੀ ਜਾਊ। ਆਖਰ ਥੱਲਿਓਂ ਥਣ ਭਾਂਡਾ ਚੰਗਾ ਗਾਂ ਦਾ। ਬਾਕੀ ਠੰਡੀ ਸੀਲ ਆ, ਜੀ ਕਰਦਾ ਰੱਸੀ ਪਾ ਲਓ, ਜੀ ਕਰਦਾ ਨਾ ਪਾ ਲਓ, ਕੁਛ ਨਹੀਂ ਆਂਦੀ।
ਲਿਆ ਤੋਰੀ ਤੋਂ। ਅੱਛਾ,
ਹਾਂਜੀ, ਠੰਡੀ ਆ ਵਿਚਾਰੀ ਆ, ਠੀਕ ਕੁਛ ਨਹੀਂ।
ਇਸ ਤਰ੍ਹਾਂ ਹੀ ਭਾਵੇਂ ਕੋਈ ਗੱਲ ਨਹੀਂ ਆ, ਤੋਰ ਦੋ ਇੱਕ ਵਾਰੀ।
ਹਾਂਜੀ
ਬਾਕੀ ਇਹੋ ਜਿਹੀਆਂ ਗਾਵਾਂ ਠੰਡੀਆਂ ਸੀਲ ਘੱਟ ਜਿਹੜੀਆਂ ਲੱਭਦੀਆਂ ਵਾ।
ਹਾਂਜੀ।
ਚੰਗੀ ਤਿਆਰ ਹੋਈ ਆ ਥੱਲੇ,
ਟੋਕਰੀ ਇੱਕ ਪੱਠੇ ਖਾ ਕੇ ਰਾਜੀ,
ਬਹੁਤੀ ਛੋਟੀ ਵੀ ਨਹੀਂ ਆ, ਠੀਕ ਠਾਕ ਜੀ ਆ, ਨਾ ਬਹੁਤੀ ਵੱਡੀ ਤੇ ਨਾ ਬਹੁਤੀ ਛੋਟੀ, ਦਰਮਿਆਨਾ ਜਿਹਾ ਕੱਦ ਆ।
ਦਰਮਿਆਨਾ ਕਰ ਦਿਆ, ਥੱਲਾ ਵੱਡੀਆਂ ਵਾਲਾ ਹੀ ਆ।
ਪਰ ਜਿਹੜਾ ਥੱਲੇ ਆ ਉਹ ਵੱਡੀਆਂ ਗਾਵਾਂ ਨੇ ਵੀ ਕੱਟਦੀ ਆ। ਥਣ ਵੀ ਬੜਾ ਪਿਆਰਾ ਲੱਗਾ ਜਿਹੜਾ ਇਹਦੇ ਕੋਲ। ਬਾਕੀ ਇਹ ਕਿ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ,
ਇਹ ਸਮਝ ਲਓ ਕਿ ਮੱਝ ਹੀ ਹੈਗੇ,
ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਤੇ ਥਣ ਵੀ ਦੇਖ ਸਕਦੇ ਜੀ। ਬਾਕੀ ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਵੀ ਕੋਈ ਵੀਰ ਚੰਗਾ ਚੋਈ ਜਾਊ।
ਦੁੱਧ ਵੀ ਕਰ ਸਕਦੀ ਆ।
ਇੱਕ ਵਾਰੀ ਵੀਰ ਜੀ ਥੋੜਾ ਜਿਹਾ ਆਪਾਂ ਕੰਬਲ ਚੁੱਕ ਕੇ ਚੰਗੀ ਤਰ੍ਹਾਂ ਦਿਖਾ ਦਈਏ।
ਤੇ ਬਾਕੀ ਵੀਰ ਕੋਈ ਆਖੇ ਨਾ ਵੀ ਲਿੱਸੀ ਆ, ਰਾਜੀ ਹੈਗਾ ਉਦਾਂ,
ਹਾਂ ਦੇਖ, ਹਾਂ ਦੇਖ ਸਕਦੇ। ਚਲੋ ਠੀਕ ਹੈ, ਪਾ ਦਿਓ ਫਿਰ।
ਕੋਈ ਲੱਪਾ ਨਹੀਂ ਜਿਹਨੇ ਵੀਰ ਜੀ ਲਾਇਆ ਹੋਵੇ, ਲੋ ਵਿਖਾਲ ਦੋ, ਆਖੇ ਨਾ ਕੋਈ ਵੀ ਭੁੱਖੀ ਆ।
ਹਾਂ ਦੇਖ ਸਕਦੇ, ਦੋਵਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਦੇਖ ਸਕਦੇ। ਠੀਕ ਹੈ ਜੀ। ਤੇ ਕੀ ਰੱਖ ਦਈਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਭਾਵੇਂ ਤੀਹ ਕਰਾ ਲਏ, ਕੋਈ ਬੱਤੀ ਕਰਾ ਲਏ, ਪੰਜੀ ਹਜ਼ਾਰ ਦੀ ਗਾਂ ਦੇ ਦਾਂਗੇ।
ਪੰਜੀ ਹਜ਼ਾਰ ਦੀ ਲੋਹੜੀ ਦੇ ਆਫਰ ਹੀ।
ਹਾਂਜੀ, ਲੋਹੜੀ ਆਫਰ ਹੀ ਆ ਜੀ। ਉਹ 'ਚੋਂ ਵੀ ਜੇ ਤੁਸੀਂ ਕਹੋਗੇ ਤੇ ਕਰ ਦਾਂਗੇ ਮਾਨ,
ਠੀਕ ਹੈ, ਕਿੰਨਾ ਕਰ ਦੋਗੇ? ਛੱਡ ਦੋ ਨਿਆਣਿਆਂ ਦੀ ਡੋਰ ਡੋਰ ਜੋਗੇ, ਗੁੱਡੀਆਂ ਗੱਡੀਆਂ ਜੋਗੇ।
ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੌਵੀ ਹਜ਼ਾਰ ਦੀ ਦੇ ਦਾਂਗੇ, ਕੋਈ ਛੋੜ ਹੀ ਹੋਣੀ।
ਅੱਛਾ ਠੀਕ ਹੈ, ਠੀਕ ਹੈ।
ਹਾਂਜੀ।
ਤੇ
ਆਹ ਵੀਰ ਜੀ ਪਹਿਲੇ ਸੂਏ ਵੈੜ ਜੀ, ਇਹਦਾ ਬੱਚਾ ਨਹੀਂ ਜੇ ਹੈਗਾ ਤੇ ਡਰਦੀ ਹੈ ਥੋੜਾ ਜਿਹਾ, ਉਹਦਾ ਭਾੜਾ ਪਾ ਕੇ ਏਦਾਂ ਹੀ ਭਾਵੇਂ ਨਿਆਣਾ ਬਹਿ ਜੇ ਥੱਲੇ ਬਹਿ ਜੇ, ਰੱਸੀ ਪਾ ਕੇ ਤੇ ਚੋਲੀ ਦੀ ਆ।
ਬੱਚਾ ਨਹੀਂ ਹੈਗਾ ਤੇ ਥਣ ਦੇ।
ਦੁੱਧ ਬਾਰਾਂ ਲੀਟਰ ਠੰਡਾ ਕਰਕੇ ਸਾਡੇ ਘਰੋਂ ਕੋਈ ਚੋ ਕੇ ਖੜੇ, ਤੇ ਗਰੰਟੀ ਤੇ ਕਿਸੇ ਨੇ ਮੰਗਾਉਣੀ ਤੇ ਗਿਆਰਾਂ ਕਿਲੋਆਂ ਦੀ ਗਰੰਟੀ ਦੇਵਾਂਗੇ।
ਅੱਛਾ, ਪੱਕਾ ਦੁੱਧ ਹੈਗਾ ਜਿਹੜਾ ਬਾਰਾਂ ਲੀਟਰ। ਲਿਆਓ ਫਿਰ ਤੋਰ ਦਈਏ ਇਹਨਾਂ ਵੀ। ਸੋ ਇਹਨੂੰ ਪਤਾ ਕਿੰਨਾ ਕੁ ਚਿਰ ਹੋਇਆ ਅੱਜ?
ਸੂਈ ਨੂੰ ਵੀਰ ਜੀ ਉਹਨੂੰ ਮਹੀਨੇ ਦੇ ਲਾਗੇ ਬੰਨੇ ਦਿਨ ਹੋ ਗਏ ਜੇ, ਮੈਂ ਕਹਦਾ ਦੋ ਦਿਨਾਂ ਦੀ ਸੂਈ ਚਾਹੁੰਦੀ ਤੇ ਉਹ ਨਹੀਂ ਜੇ ਮਹੀਨੇ ਦੇ ਲਾਗੇ, ਮਹੀਨੇ ਦੋ ਚਾਰ ਦਿਨ ਵੱਧ ਵੀ ਹੋ ਸਕਦੇ ਕਿ ਉਹਦੇ ਗੱਭਣ ਦੇ ਵੀ ਅਸੀਂ ਪੈਸੇ ਲਾਏ ਸੀ ਪਹਿਲਾਂ।
ਮਹੀਨੇ ਤੇ ਲਾ। ਅੱਛਾ,
ਹਾਂਜੀ।
ਮਹੀਨੇ ਦੇ ਲਾਗੇ ਬੰਨੇ ਦੀ ਜਿਹੜੀ ਸੂਈ ਆ, ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਹੁਣ।
ਬਾਕੀ ਹਾਂਜੀ, ਹੁਣ ਤੁਹਾਨੂੰ ਪਤਾ ਪੱਠੇ ਪੁੱਠੇ ਠੰਡੇ ਆ, ਉਹੋ ਜਿਹਾ ਨਹੀਂ ਅਜੇ, ਤੇ ਬਾਕੀ ਅਜੇ ਵਧੇਗੀ
ਹਾਂਜੀ ਹਾਂਜੀ। ਬਾਕੀ ਇਹ ਆ ਕਿ ਹੁਣ ਜਦੋਂ ਧੁੱਪਾਂ ਧੁੱਪਾਂ ਲੱਗੀਆਂ ਤੇ ਸਾਰੀਆਂ ਨੇ ਥੋੜਾ ਥੋੜਾ ਦੁੱਧੋਂ ਜਿਹੜਾ ਵਧਣਾ ਵਾ।
ਤੇ ਵਾਜੇਗੀ ਕੋਈ ਕਿਲੋ ਖੰਡ।
ਤੇ ਇਹ ਵੀਰ ਜੀ ਫਿਰ ਕਿੰਨੇ ਦੀ ਦੇ ਦੇਣੀ ਆਪਾਂ?
ਇਹਦਾ ਵੀਰ ਜੀ ਮੁੱਲ ਭਾਵੇਂ ਕੋਈ ਬੱਤੀ ਕਰਾ ਲੇ, ਤੀਹ ਕਰਾ ਲੇ, ਇਹ ਵੀ ਚੌਵੀ ਹਜ਼ਾਰ ਦੀ।
ਇਹ ਵੀ ਚੌਵੀ ਹਜ਼ਾਰ ਦੀ।
ਇਹਦੇ ਚ ਵੀ ਗੁੱਡਿਆਂ ਦਾ ਡੋਰ ਤਾਂ ਹਜ਼ਾਰ ਪਹਿਲਾਂ ਹੀ ਛੱਡਤਾ ਜੀ।
ਅੱਛਾ, ਇਹਦਾ ਵੀ ਰੋੜੀਆਂ ਰੋੜੀਆਂ ਜੋਗੇ।
ਜੇ ਵੀਰ ਜੀ ਕੋਈ ਜੋੜਾ ਹੀ ਲਊਗਾ, ਲੋਹੜੀ ਆਫਰ ਆ, ਪੰਤਾਲੀ ਹਜ਼ਾਰ ਤੋਂ ਦੋ ਸੌ ਰੁਪਈਆ ਛੱਡ ਦਾਂਗੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਪੰਤਾਲੀ ਹਜ਼ਾਰ ਚੋਂ ਵੀ ਦੋ ਸੌ ਕਹਿੰਦੇ ਛੱਡ ਦਿਆਂਗੇ ਜੋੜੇ ਦਾ ਹੀ।
ਜੇ ਕੋਈ ਜੋੜਾ ਲੈ ਲੈ ਰਿਹਾ।
ਤੇ ਬਾਕੀ ਇਹਦਾ ਬੱਚਾ ਤੁਹਾਨੂੰ ਐਂਡ ਤੇ ਵਿਖਾ ਦਿਆਂਗੇ ਬਿਲਕੁਲ, ਇਹਦੀ ਵੱਛੀ ਤੁਹਾਨੂੰ ਐਂਡ ਤੇ ਵਿਖਾਉਣੀ ਆਪਾਂ।
ਆ ਵਛੀ ਆ ਇਹਦੇ ਮਗਰ। ਹਾਂਜੀ,
ਤੇ ਆਹ ਤੇ ਜੋੜਾ ਹੋ ਗਿਆ ਪੰਤਾਲੀ ਹਜ਼ਾਰ ਦਾ। ਤੇ ਇਹ ਤੇ ਵੀਰ ਜੀ
ਬਾਰਾਂ ਕਿਲੋ ਵਾਲੀ ਵੀ ਉਹ ਦਿੰਦਾ ਨਹੀਂ ਪਹਿਲੇ ਸੂਏ ਵਛੀ।
ਇਹ ਪੰਤਾਲੀ ਨਹੀਂ ਜਿਹੜਾ ਵਾ, ਕਿੰਨਾ ਦੁੱਧ ਇਹਨਾਂ ਦੋਵਾਂ ਨੇ ਮਿਲ ਕੇ ਚਵਾਈ ਜਾਣਾ ਵਾ।
ਹਾਂਜੀ, ਬਾਰਾਂ ਕਿਲੋ ਇਹਦੇ ਥੱਲੇ ਵੀਰ ਜੀ ਸਾਡੇ ਘਰ ਕੋਈ ਦਸ ਡੰਗ ਚੋਲੇ ਹੁਣ ਮਿਣ ਕੇ ਖੜੇ ਤੇ ਦਸ ਦਸ ਬਾਰਾਂ ਉਹਦਾ ਲਾ ਲਓ, ਚੌਵੀ ਪੰਜੀ ਕਿਲੋ ਵਾਲੀਆਂ ਪੰਤਾਲੀ ਹਜ਼ਾਰ ਦੀ ਗਾਂ ਨਹੀਂ ਲੱਭਦੀ
ਠੀਕ ਹੈ, ਜੇ ਬਾਰਾਂ ਹੀ ਉਹਨੇ ਚਵਾਤਾ, ਚੌਵੀ ਪੰਜੇ ਚੌਵੀ ਪੰਜੇ ਕਿਲੋ ਦੁੱਧ ਹੋ ਜਾਣਾ ਤੇ ਦੁੱਧ ਵੀ ਸੰਘਣਾ।
ਸੰਘਣਾ।
ਠੀਕ ਹੈ, ਇਹ ਇਹ ਲੋਹੜੀ ਦੇ ਆਫਰ ਹੀ ਹੁੰਦੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਬਸ।
ਇਹ ਵੀਰ ਜੀ ਪਹਿਲੇ ਸੂਏ ਵੱਛੀ।
ਤੇ ਹੁਣ ਆ ਵੀ ਤੁਹਾਨੂੰ ਵੈੜਾਂ ਦਿਖਾਈਏ।
ਹਾਂਜੀ ਹਾਂਜੀ,
ਇੱਕ ਆ ਚੰਗੇ ਕੱਦ ਕਾਠ ਵਾਲੀ ਵੈੜ ਹੈ, ਚੰਗੇ ਬੋਡੀ weight ਵਾਲੀ।
ਇਹ ਵੀਰ ਜੀ ਪਹਿਲੇ ਸੂਏ ਵੱਛੀ ਹੈ, ਮੂੰਹ ਛੇ ਦੰਦ ਦਾ, ਛਿੱਗੀ ਲੱਗੀ ਹੈ।
ਅੱਛਾ, ਤੋਰ ਦਈਏ ਫਿਰ ਇਹਨੂੰ।
ਹਾਂਜੀ,
ਇਹ ਕਿੰਨਾ ਕੁ ਲੈ ਜਾਓ ਹਜੇ ਟਾਈਮ?
ਇਹਨੇ ਵੀ ਜੀ ਅੱਠ ਤੋਂ ਦਸ ਦਿਨ ਮੰਨ ਕੇ ਚੱਲੇ ਕੋਈ ਵੀਰ, ਅੱਠ ਦਸ ਦਿਨ ਇਹਨੇ ਲੈ ਜਾਣੇ ਵੱਛੀ ਨੇ।
ਚੰਗੀ ਸਾਂਭੀ ਸੁੰਭੀ ਆ, ਚੰਗੇ ਕੱਦ ਕਾਠ ਵਾਲੀ ਵੈੜ।
ਸਾਂਭੀ ਆ ਜਿਹਨੇ ਵੇਖ ਲਓ, ਪੂਰੀ ਰਾਜੀ ਹੈ ਵੱਛੀ, ਕੋਈ ਲਿੱਸੀ ਨਹੀਂ ਜੀ।
ਠੀਕ ਹੈ ਜੀ।
ਇਹਦਾ ਰੱਸਾ ਹੁਣੇ ਲਾਇਆ ਇਹਦਾ ਤੇ ਉਹਦਾ ਕਰਕੇ ਹੋਰ ਜੀ ਕਰਦੀ ਨੱਥ
ਬਾਕੀ ਪੂਰੀ ਵੱਡੀ ਗਾਂ ਆ ਜਿਹੜੀ ਕੱਦ ਕਾਠ ਪੱਖੋਂ ਚੰਗੀ ਸਾਂਭੀ ਸੁੰਭੀ ਆ ਕਿਸੇ ਵੀਰ ਨੇ, ਚੰਗੀ ਤਿਆਰ ਹੋਣੀ ਆ ਜਿੱਦਣ ਇਹ ਸੂਈ।
ਬੋਦੀ ਵਾਲੀ ਜਿੱਦਾਂ ਦੀ।
ਬੰਦ ਵੀਰ ਜੀ, ਜਾਨ ਚ ਆ ਪੂਰੀ। ਤੇ ਇਹ ਵੀਰ ਜੀ ਕਿੰਨਾ ਕੁ?
ਬਾਕੀ ਠੰਡੀ ਸੀ ਲਿਆ, ਉਦਾਂ ਆਂਦੀ ਆ, ਕੱਖ ਨਹੀਂ ਡਰਦੀ ਹੈਗੇ। ਅਜੇ ਸਾਡੇ ਕੋਲ ਵੀਰ ਜੀ ਹੁਣੇ ਘੰਟਾ ਕੀ ਹੋਇਆ ਆਈ ਵੱਛੀ।
ਠੀਕ ਆ, ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਗੱਭਣ ਆ, ਘਰ ਵਾਲੇ ਕਹਿੰਦੇ ਇਹਦੀ ਮਾਂ ਥੱਲੇ ਛੱਬੀ ਸਤਾਈ ਕਿਲੋ ਦੁੱਧ ਆ, ਹੁਣ ਇਹਦੀ ਗਾੜੀ ਸੇਵਾ ਜੇ ਕਿਸੇ ਦੀ ਆਪਣੀ ਸਮਝਣਾ ਕੋਈ ਵੇਖ ਲੈ, ਜਿੱਦਾਂ ਕੱਦ ਵਜਨ ਆ, ਬਹੁਤਾ ਨਹੀਂ ਤਾਂ ਕੋਈ ਪੰਦਰਾਂ ਅਠਾਰਾਂ ਕਿਲੋ ਤੋਂ ਨਹੀਂ ਮਰਦੀ।
ਇਹ ਆਪਣੀ ਸਮਝਣਾ ਵੇਖ ਲੇਗਾ ਅੰਦਾਜ਼ੇ ਨਾਲ। ਠੀਕ ਆ, ਤੇ ਇਹਦਾ ਮੁੱਲ?
ਹਾਂਜੀ, ਮੁੱਲ ਵੀਰ ਜੀ ਇਹਦਾ ਭਾਵੇਂ ਸੱਠ ਕਰੀਏ, ਪੈਂਹਠ ਕਰੀਏ, ਪੂਰੇ ਪੰਜਾਹ ਹਜ਼ਾਰ ਦੀ ਵੱਛੀ ਦੇ ਉਹ ਚੋਂ ਛੋੜ ਛਡਾਵਾ ਕਰਨਾ।
ਅੱਛਾ, ਪੂਰੇ ਪੰਜਾਹ ਦੀ। ਠੀਕ ਹੈ ਜੀ, ਠੀਕ ਹੈ, ਪੂਰੇ ਪੰਜਾਹ ਦੀ ਕਹਿੰਦੇ ਕਿ ਦੇਵਾਂਗੇ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ,
ਕੱਦ ਵਜਨ ਨਿੱਕਾ ਨਹੀਂ, ਵੱਡੀ ਵੱਛੀ ਆ ਪੂਰੀ,
ਕੱਦ ਵਜਨ ਪੱਖੋਂ ਪੂਰੀ ਸੋਹਣੀ ਵੈੜ ਆ ਜਿਹੜੀ, ਮੂੰਹੋਂ ਛੇ ਦੰਦ।
ਮੂੰਹ ਛੇ ਦੰਦ ਆ। ਹਾਂਜੀ, ਇਹ ਵੀ ਵੀਰ ਜੀ ਗੱਭਣ ਜੇ, ਦੂਜੇ ਸੂਏ ਜੇ।
ਤੇ ਹੁਣ ਆ ਵੀ ਗੱਭਣ ਜੇ, ਇਹ ਵੀ ਪੂਰੀ ਰਾਜੀ ਰੂਜੀ ਆ ਜਿਹੜੀ ਹਨਾ, ਸਾਂਭੀ ਸੁੰਭੀ ਚੰਗੀ ਇਹ ਵੀ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਪਹਿਲਾਂ ਨੇ ਘਰ ਵਾਲਿਆਂ ਦੇ ਵੀ ਸਤਾਰਾਂ ਕਿਲੋ ਦੁੱਧ ਦੇ ਥੱਲੋਂ ਚੋਇਆ, ਅੱਗੇ ਹੁਣ ਕਿਸੇ ਦੀ ਸੇਵਾ ਨਾ ਆਪਣੀ ਸਮਝਣਾ ਕੋਈ ਲਵੇ, ਲਿੱਸੀ ਨਹੀਂ, ਪੂਰੀ ਰਾਜੀ ਆ ਵੱਛੀ।
ਅੱਛਾ, ਠੀਕ ਹੈ ਜੀ।
ਬਾਕੀ ਠੰਡੀ ਸੀ ਲਈਦਾ ਭਾਵੇਂ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ। ਦਿਨ ਇਹ ਵੀ ਅੱਠ ਦਸ ਲੈ ਜੂਗੀ ਮੇਰੇ।
ਬਾਕੀ ਪੂਰੀ ਰਾਜੀ ਆ ਜਿਹੜੀ ਇਹ ਵੀ। ਬਾਕੀ ਕੋਈ ਵੀਰ ਆਣ ਕੇ ਇੱਥੇ ਵੇਖੇ, ਪਸੰਦ ਆਉਣਗੇ। ਜਿਹੜੇ ਵੀਰ ਗੱਡੀਆਂ ਗੁੱਡੀਆਂ ਭਰਦੇ ਆ, ਉਹਨਾਂ ਵੀਰਾਂ ਵਾਸਤੇ ਵੀ ਚੰਗੀਆਂ ਸੋਹਣੀਆਂ ਵੈੜਾਂ ਵਾ।
ਦੁੱਧ ਵੀ ਜੀ ਤੁਹਾਨੂੰ ਪਤਾ ਡੰਗਰ ਰਾਜੀ ਨੇ ਦੇਣਾ, ਜੇ ਸਰੀਰ 'ਚ ਜਾਨ ਆ ਤੇ ਦੁੱਧ ਵੀ ਦਊ।
ਹਾਂਜੀ ਹਾਂਜੀ। ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਵੀ ਭਾਵੇਂ ਕੋਈ ਸੱਠ ਕਰਾ ਲੇ, ਪੈਂਹਠ ਕਰਾ ਲੇ, ਇਹ ਵੀ ਪੰਜਾਹ ਹਜ਼ਾਰ ਦੀ ਜੋੜੀ ਆਫਰ ਹੀ ਆ।
ਅੱਛਾ, ਇਹ ਵੀ ਪੰਜਾਹ ਹਜ਼ਾਰ ਦੀ। ਇਹ ਅੱਛਾ, ਇਹ ਜੋੜਾ ਇਕੱਠਾ ਕਰਤਾ ਤੇ ਉਹ ਜੋੜਾ ਇਕੱਠਾ ਕਰਤਾ, ਤੇ ਜਿਹੜਾ ਕੋਈ ਇਹ ਜੋੜਾ ਖੜੂਗਾ ਤੇ ਮਾਨਤਾ ਨਾਲ ਕਰ ਦੋਗੇ ਵੱਧ?
ਹਾਂਜੀ, ਜੇ ਵੀਰ ਜੀ ਕੋਈ ਜੋੜਾ ਲੈ ਨੱਬੇ ਹਜ਼ਾਰ ਚੋਂ ਸੌ ਰੁਪਈਆ ਛੱਡਾਂਗਾ। ਹਾਂਜੀ, ਪੰਤਾਲੀ ਪੰਤਾਲੀ ਹਜ਼ਾਰ ਦੀਆਂ, ਪਰ ਇਹੋ ਜਿਹੀਆਂ ਲੱਭਦੀਆਂ ਨਹੀਂ ਵਿੱਚ।
ਅੱਛਾ, ਫਿਰ ਪੰਤਾਲੀ ਪੰਤਾਲੀ ਹਜ਼ਾਰ ਦੇ। ਠੀਕ ਹੈ। ਇਹ ਕਿੰਨਾ ਕੁ ਦੁੱਧ ਦੱਸਿਆ ਸੀ ਚਵਾਈ ਜਾਊਗੀ?
ਜਿਹੜਾ ਲੈ ਗਿਆ ਲੈ ਸਤਾਰਾਂ ਕਿਲੋ ਪਹਿਲਾਂ ਨੇ ਵੀਰ ਜੀ ਨੇ ਦੁੱਧ ਭਰਿਆ ਵਛੀ ਨੇ।
ਅੱਛਾ, ਤੇ ਚਲੋ ਇਹ ਵੀ ਯਾਰ ਕੀ ਕੋਈ।
ਹਾਂਜੀ, ਵੱਧ ਹੀ ਕੋਈ ਕਿਲੋ ਦਊ, ਘੱਟ ਨਹੀਂ ਦਿੰਦੀ, ਰਾਜੀ ਆ ਵਛੀ।
ਹਾਂਜੀ ਹਾਂਜੀ, ਰਾਜੀ ਜਿਹੜੀ ਸਾਂਭੀ ਸੁੰਭੀ ਤੇ ਪੂਰੀ
ਬਾਕੀ ਜਿੰਨੇ ਵੀਰ ਜੀ ਲੈਣੀ ਆ ਆਪਣੀ ਆ ਕੇ ਤਸੱਲੀ ਕਰਕੇ ਖੜਨ, ਦੇਣ ਅੱਠ ਦਸ ਲੈ ਜਾਣੇ ਜੇ ਇਹਨੇ ਵੀ ਤੇ ਉਹਨੇ ਵੀ ਲੈ ਜਾਣੇ ਆ।
ਆਪਣੀ ਆ ਕੇ ਪਾਸ ਕਰਕੇ ਖੜਨਾ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਸ ਚੱਕ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।